ਯਾਰੀ ਦੀ ਨਸਲ ਤੇ ਅਸਲ ਦਾ ਪਤਾ ਉਦੋਂ ਲੱਗਦਾ ਜਦੋਂ ਉਹ ਘਰ ਦੇ ਵਿੱਚ ਆਉਂਦਾ ਤੇ ਚੁੱਲ੍ਹੇ ਤੇ ਬਹਿੰਦਾ, ਕਿੱਧਰ ਨੂੰ ਮੂੰਹ ਕਰਦਾ, ਮੂੰਹ ਘਰ ਵੱਲ ਨੂੰ ਕਰਦਾ ਜਾਂ ਚੁੱਲ੍ਹੇ ਵੱਲ ਨੂੰ ਕਰਦਾ, ਜਾਂ ਆਪਣੀਆਂ ਮੂੰਹ ਚੱਕ ਚੱਕ ਕੇ ਕਈ ਕੁੜੀਆਂ ਵੱਲ ਵੇਂਹਦੇ ਆ, ਭੈਣਾਂ ਵੱਲ ਵੇਂਹਦੇ ਆ। ਯਾਰੀ ਦੋਸਤੀ ਦਾ ਉਦੋਂ ਪਤਾ ਲੱਗਦਾ ਜਦੋਂ ਕਈ ਯਾਰ ਦੋਸਤ ਇਹੋ ਜਿਹੇ ਹੁੰਦੇ ਆ ਜਿਹੜੇ ਗੇਟ ਕੋਲ ਹੀ ਫੋਨ ਲਾਉਂਦੇ ਆ। ਕਈ ਯਾਰ ਦੋਸਤ ਇਹੋ ਜਿਹੇ ਹੁੰਦੇ ਆ ਜਿਹੜੇ ਕਹਿੰਦੇ ਹੁੰਦੇ ਮੁਸੀਬਤ 'ਚ ਹੀ ਕੰਮ ਆਉਂਦੇ ਆ, ਵੈਸੇ ਤਾਂ ਯਾਦ ਨਹੀਂ ਕਰਦੇ, ਸਿਰਫ ਮੁਸੀਬਤ 'ਚ ਕੰਮ ਆਉਂਦੇ ਆ ਜਾਂ ਕਹਿ ਦਈਏ ਵੀ ਸੁੱਖ 'ਚ ਕੰਮ ਆਉਂਦੇ ਆ ਜਾਂ ਦੁੱਖ 'ਚ ਕੰਮ ਆਉਂਦੇ ਆ। ਯਾਰ ਦੋਸਤ ਉਹ ਹੁੰਦੇ ਆ। ਅੱਜ ਦੇ ਟਾਈਮ ਦੇ ਵਿੱਚ ਕਲਯੁੱਗ ਆ ਬਾਬੇ, ਯਾਰ ਦੋਸਤ ਨਹੀਂ ਬਣਾਉਣਾ ਚਾਹੀਦਾ। ਅੱਜ ਦੀ ਜਿਹੜੀ ਕਹਾਣੀ ਆ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਮੈਂ, ਜਿਹੜਾ ਮੁੰਡਾ ਕੈਮਰੇ ਮੂਹਰੇ ਆ ਰਿਹਾ, ਉਸ ਨੇ ਆਪਣੇ ਯਾਰ ਦੋਸਤ ਨਾਲ ਮਿਲ ਕੇ ਆ ਉਸ ਦੀ ਭੈਣ ਤੇ ਉਸ ਦੇ ਉਹਨਾਂ ਨਾਲ ਇੱਕ ਦੋਸਤ ਰਹਿੰਦਾ ਸੀ, ਉਹਦਾ ਖਤਮ ਕਰਤਾ ਉਹਨਾਂ ਨੂੰ। ਕਿਉਂ ਕੀਤਾ? ਕਿਉਂਕਿ ਉਹਨੇ ਯਾਰੀ 'ਚ ਗਦਾਰੀ ਕੀਤੀ ਸੀ, ਯਾਰ ਮਾਰ ਕੀਤੀ ਸੀ। ਗੱਲਬਾਤ ਸਾਰੀ ਕੀ ਹੈ, ਸਾਰਾ ਮਸਲਾ ਕੀ ਆ, ਸਾਰੀ ਤੁਹਾਨੂੰ ਵਿਖਾਵਾਂਗੇ ਵੀਡੀਓ ਵਿੱਚ ਕੀ ਸਿਸਟਮ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤਿਆ। ਦੋਸਤੋ, ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਕਲਯੁੱਗ ਚੱਲ ਰਿਹਾ, ਸੱਚੀ ਕਲਯੁੱਗ ਚੱਲ ਰਿਹਾ। ਤੇ ਅੱਜ ਇੱਕ ਮੈਂ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਜਿਹੜਾ ਇਹ ਮੁੰਡਾ ਖੜਾ, ਇਹਨੇ ਜਿਹੜਾ ਕਾਰਨਾਮਾ ਕੀਤਾ ਇੱਕ ਸ਼ਲਾਘਾਯੋਗ ਵਾਲਾ ਕੰਮ ਆ, ਕਿਉਂਕਿ ਹਰ ਇੱਕ ਬੰਦਾ ਜੇ ਇਦਾਂ ਕਰੂਗਾ ਨਾ ਤਾਂ ਮੈਂ ਕਹਿੰਦਾ ਇਹ ਜਿਹੜਾ ਆਸ਼ਕੀ ਵਾਲਾ ਭੂਤ ਆ ਜਿਹਦੇ ਤੇ ਸਿਰ ਤੇ ਹੈਗਾ ਉਹ ਮਿਟ ਜਾਣਾ। ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਿਸਟਮ ਆ ਇਹ ਆਸ਼ਕੀ ਦਾ ਬੜਾ ਚੱਲ ਰਿਹਾ। ਅੱਜ ਇਹ ਮੁੰਡੇ ਨਾਲ ਗੱਲਬਾਤ ਕਰਾਵਾਂਗੇ। ਇਹ ਇਸ ਦੇ ਦੋਸਤ ਦੀ ਭੈਣ ਸੀ ਜਿਹੜੀ ਕਿਸੇ ਨਾਲ ਮਾੜੀ ਸੀ, ਗਲਤ ਸੀ, ਉਹਦੇ ਨਾਲ ਉਹ ਫਰਾਰ ਹੋ ਜਾਂਦੀ ਆ। ਤੇ ਫਿਰ ਇਹ ਆਪਣੇ ਇਹਦਾ ਦੋਸਤ ਇਹਨੂੰ ਕਹਿੰਦਾ ਵੀ ਐਂ ਕਰਕੇ ਆਹ ਗੱਲ ਹੋ ਗਈ ਯਾਰ, ਆਪਣਾ ਆਹ ਕੰਮ ਕਰਨਾ। ਤੇ ਇਹ ਆਪਣੇ ਦੋਸਤ ਦੇ ਨਾਲ ਮਿਲ ਕੇ ਤੇ ਉਸ ਮੁੰਡੇ ਦਾ ਤੇ ਉਹਦੀ ਭੈਣ ਦਾ ਕਾਮ ਤਮਾਮ, ਮਤਲਬ ਉਹਨਾਂ ਨੂੰ ਦੁਨੀਆ ਤੋਂ ਖਤਮ ਕਰ ਦਿੰਦੇ ਆ। ਸਾਰੀ ਗੱਲਬਾਤ ਕੀ ਹੁੰਦੀ ਆ, ਸਾਰਾ ਮਸਲਾ ਕੀ ਹੁੰਦਾ, ਕਿਵੇਂ ਇਹ ਪਲੈਨਿੰਗ, ਕਿਵੇਂ ਉਹ ਕੁੜੀ ਨੂੰ ਭਜਾ ਕੇ ਲੈ ਕੇ ਜਾਂਦਾ, ਕਿੱਥੋਂ ਉਹਨੂੰ ਫੜਦੇ ਆ ਤੇ ਕਿਵੇਂ ਇਹ ਦੋਵੇਂ ਭਰਾ, ਮਤਲਬ ਇਹ ਤੇ ਇਹਦਾ ਦੋਸਤ ਕਿਵੇਂ ਕੁੜੀ ਤੇ ਮੁੰਡੇ ਦਾ ਕਾਮ ਤਮਾਮ ਕਰਦੇ ਆ, ਦੁਨੀਆ ਤੋਂ ਖਤਮ ਕਰ ਦਿੰਦੇ ਆ। ਸਾਰੀ ਗੱਲਬਾਤ ਇਸ ਬਾਈ ਨੂੰ ਪੁੱਛਾਂਗੇ। ਬਾਈ ਜੀ, ਕੀ ਹਾਲ ਚਾਲ?
ਠੀਕ ਆ ਬਈ।
ਬਾਈ, ਕੀ ਗੱਲਬਾਤ ਹੋਈ ਸੀਗੀ ਜਿਹੜਾ ਉਹ ਤੁਸੀਂ ਕੰਮ ਕੀਤਾ, ਇੱਕ ਮੁੰਡਾ ਤੇ ਕੁੜੀ ਨੂੰ ਖਤਮ ਕੀਤਾ? ਉਹ ਕਹਿੰਦੇ ਵੀ ਤੇਰੇ ਯਾਰ ਦੋਸਤ ਦੀ ਭੈਣ ਸੀ।
ਹਾਂ, ਭੈਣ ਸੀ ਬਈ।
ਕੀ ਗੱਲਬਾਤ ਕੀ ਹੋਈ ਸੀ?
ਉਹ ਬਈ ਕਿਸੇ ਮੁੰਡੇ ਨਾਲ ਗਲਤ ਸੀ ਤੇ ਅਸੀਂ ਉਹ ਮੁੰਡੇ ਨੂੰ ਬਹੁਤ ਵਾਰੀ ਸਮਝਾਇਆ ਤੇ ਉਹ ਪਰ ਸਮਝਿਆ ਨਹੀਂ ਗਾ।
ਹੂੰ। ਹੂੰ।
ਤੇ ਫਿਰ ਸਾਨੂੰ ਇਹ ਕਦਮ ਚੁੱਕਣਾ ਪਿਆ ਤੇ ਅਸੀਂ ਦੋਵਾਂ ਨੂੰ ਮਾਰਤਾ,
ਹੂੰ। ਖਤਮ
ਖਤਮ ਕਰਤਾ ਦੋਵਾਂ ਨੂੰ ਅਸੀਂ। ਹੁਣ ਬਸ ਭੁਗਤੀ ਜਾਂਦੇ ਹਾਂ।
ਤੇ ਉਹ ਜਿਹੜਾ ਮੁੰਡਾ ਜਿਹੜਾ ਉਹ ਕੈਮਰੇ ਮੂਹਰੇ ਕਾਹਤੋਂ ਨਹੀਂ ਆਇਆ?
ਉਹ ਮੁੰਡਾ ਬਈ ਯਾਰ ਹੁਣ ਅਗਲੇ ਦੀ ਭੈਣ ਸੀ ਯਾਰ, ਸ਼ਰਮ ਆਉਂਦਾ ਹੈਗਾ।
ਹੂੰ।
ਉਹਦੀ ਥਾਂ ਮੈਂ ਆ ਗਿਆ, ਬਸ ਸਾਡੀ ਇੱਕ ਗੱਲ ਹੀ ਆ।
ਅੱਛਾ, ਕਹਿੰਦੇ ਤੂੰ ਬੜਾ ਸਮਝਾਉਂਦਾ ਸੀ ਉਹ ਮੁੰਡੇ ਨੂੰ ਵੀ ਯਾਰ ਹਨਾ ਵੀ ਤੂੰ ਗਲਤ ਨਾ ਕਰ, ਵੀ ਆਪਣੇ ਯਾਰ ਦੋਸਤ ਦੀ ਭੈਣ ਆ, ਤੂੰ ਆਹ ਕੰਮ ਨਾ ਕਰ, ਆਹ ਕੰਮ ਨਾ ਕਰ, ਪਰ ਉਹ ਇਹ ਕੰਮ ਦੇ ਵਿੱਚ ਵੜਿਆ ਹੀ ਰਿਹਾ। ਕਹਿੰਦਾ ਮੈਂ ਨਹੀਂ ਕਰਦਾ, ਮੈਂ ਇਹ ਕਰੂੰਗਾ ਹੀ ਕਰੂੰਗਾ, ਕਰੂੰਗਾ ਹੀ ਕਰੂੰਗਾ। ਫਿਰ ਆਹ ਕੰਮ ਕਰਤਾ ਤੁਸੀਂ?
ਬਈ ਯਾਰ ਅਸੀਂ ਇਹਨੂੰ ਬਹੁਤ ਵਾਰੀ ਸਮਝਾਇਆ ਸੀ, ਅਸੀਂ ਉਹਦੇ ਨਾਲ ਦੇ ਨੂੰ ਵੀ ਆਖਿਆ ਕਿ ਇਹਨੂੰ ਸਮਝਾਓ ਯਾਰ ਹਨਾ, ਸਾਡੀ ਕੁੜੀ ਦਾ ਕੰਮ ਆ, ਕਿਵੇਂ ਸਾਡੇ ਤੋਂ ਗਲਤ ਕਦਮ ਚੱਕਿਆ ਗਿਆ ਹਨਾ, ਕਿ ਸਾਡੀ ਵੀ ਜ਼ਿੰਦਗੀ ਖਰਾਬ ਹੋ ਜੂਗੀ, ਨਾਲੇ ਸਾਡੀ ਬੇਇੱਜ਼ਤੀ ਆ।
ਹੂੰ ਹੂੰ ਹੂੰ
ਤੇ ਉਹ ਨਹੀਂ ਹਟਿਆ ਬਈ, ਉਹ ਕਹਿੰਦਾ ਯਾਰ ਮੈਂ ਕਿਹੜਾ ਡਰਦਾ ਗਾ।
ਹੂੰ
ਬਸ ਉਹ ਡਰ ਡਰ 'ਚ ਹੀ ਉਹ ਕਹਿੰਦਾ ਯਾਰ ਮੈਂ ਤਾਂ ਡਰਦਾ, ਜਿਹੜਾ ਕੁਛ ਹੁੰਦਾ ਤੁਹਾਡੇ ਤੋਂ ਕਰ ਲਓ ਬਈ, ਜਿਹੜਾ ਕੁਛ ਸਾਡੇ ਤੋਂ ਹੁੰਦਾ ਸੀ ਅਸੀਂ ਤਾਂ ਫਿਰ ਕਰ ਲਿਆ।
ਹੂੰ। ਅੱਛਾ, ਕਹਿੰਦੇ ਵੀ ਜਿਹੜਾ ਉਹ ਮੁੰਡਾ ਸੀਗਾ ਉਹ ਤੁਹਾਡੇ ਨਾਲ ਉਹਦੀ ਉੱਠਣੀ ਬੈਠਣੀ ਵੀ ਸੀਗੀ, ਉਹ ਤੁਹਾਡਾ ਦੋਸਤ ਵੀ ਸੀਗਾ, ਉਹਨੇ ਕਿਤੇ ਉਹ ਯਾਰ ਮਾਰ ਕਰਤੀ।
ਵੀ ਭਰਾਵਾਂ ਵਾਂਗੂ ਰਹੇ, ਸ਼ੁਰੂ ਤੋਂ ਇਕੱਠੇ ਪੜ੍ਹੇ ਰਹੇ ਹਾਂ ਅਸੀਂ,
ਅੱਛਾ, ਉਹ ਤੇਰੇ ਨਾਲ ਸ਼ੁਰੂ ਤੋਂ ਰਹਿੰਦਾ ਸੀ ਤੇ ਉਹਨੇ ਉਹਦੀ ਭੈਣ ਤੇ ਅੱਖ ਟਿਕਾ ਲਈ।
ਇਕੱਠੇ ਪੜ੍ਹਦੇ ਸੀ ਬਈ ਅਸੀਂ। ਹਾਂ, ਸਾਨੂੰ ਤਾਂ ਬਈ ਹੁਣ ਜੀ ਪਤਾ ਲੱਗਾ ਜੀ, 6-7 ਮਹੀਨੇ ਹੋ ਗਏ। ਪਹਿਲਾਂ ਮੰਡੀਰ ਸਾਨੂੰ ਬਹੁਤ ਆਖਦੀ ਹੁੰਦੀ ਸੀ, ਅਸੀਂ ਯਕੀਨ ਨਹੀਂ ਕਰਦੇ ਸੀ ਯਾਰ, ਊਂ ਹੀ ਛੱਡੀ ਜਾਂਦੇ ਹਨਾ। ਪਰ ਯਾਰ ਹੌਲੀ ਹੌਲੀ ਸਾਨੂੰ ਆਪ ਨੂੰ ਪਤਾ ਲੱਗਣ ਲੱਗ ਗਿਆ। ਫਿਰ ਗਲੀ ਗੁਲੀ 'ਚ ਗੇੜੇ ਮਾਰਦਾ ਸੀ ਉਹ, ਰਾਤ ਨੂੰ ਫਿਰਦਾ ਰਹਿੰਦਾ ਸੀ। ਕੁੜੀ ਜਦੋਂ ਕਾਲਜ ਕੂਲਜ ਜਾਂਦੀ ਸੀ ਉਦੋਂ ਪਿੱਛੇ ਆਉਂਦਾ ਸੀ। ਅਸੀਂ 2-3 ਵਾਰ ਤਾਂ ਸਮਝਾਇਆ ਉਹਨੂੰ ਕਿ ਕੁੜੀ ਨੂੰ ਪਤਾ ਨਹੀਂ ਲੱਗਣ ਦਿੱਤਾ।
ਹੂੰ
ਤੇ ਜਦੋਂ ਬਈ ਕੁੜੀ ਨੂੰ ਵੀ ਪਤਾ ਲੱਗ ਗਿਆ ਕਿ ਮੇਰੇ ਭਰਾ ਆ ਗਏ, ਉਹਨੂੰ ਕਹਿਣ ਲੱਗ ਗਏ ਹਨਾ, ਕੁੜੀ ਫਿਰ ਸਾਡੇ ਐਂਟੀ ਹੋ ਗਈ।
ਹੂੰ ਹੂੰ।
ਘਰੇ ਘਰੇ ਸਾਡੇ ਬਹੁਤ ਖੱਲਰ ਪਾਉਣ ਲੱਗ ਗਈ ਕਿ ਐਂ ਜਾਂਦੇ ਭੌਂਕਦੇ ਫਿਰਦੇ ਰਹਿੰਦੇ ਆ। ਫਿਰ ਬਈ ਸਾਨੂੰ ਅੱਕ ਕੇ ਕੰਮ ਕਰਨਾ ਪਿਆ।
ਅੱਛਾ, ਉਹ ਜਿਹੜਾ ਦੋਸਤ ਸੀਗਾ ਤੁਹਾਡਾ, ਜਿਹੜਾ ਇਹ ਕੰਮ ਕੀਤਾ ਜਿਹਨੇ ਕੁੜੀ ਦੇ ਨਾਲ ਗੱਲਬਾਤ ਕਰ ਲਈ ਸੀ, ਉਹ ਵੀ ਤੁਹਾਡਾ ਦੋਸਤ ਸੀ ਕਹਿੰਦੇ, ਤੇ ਕਹਿੰਦੇ ਵੀ ਇਕੱਠੇ ਖਾਣਾ ਪੀਣਾ ਸੀ, ਇਕੱਠੇ ਘੁੰਮਦੇ ਸੀ, ਚੰਗੀਆਂ ਗੱਡੀਆਂ ਦੇ ਵਿੱਚ ਰਹਿੰਦੇ ਸੀ ਦੋਨੇ ਜਣੇ, ਤਿੰਨੇ ਜਣੇ, ਜਿਹੜੇ ਨੇ ਜਿੰਨੇ ਵੀ ਤੁਹਾਡੀ ਟੋਲੀ ਸੀ ਸਾਰੇ ਜਣੇ ਇਕੱਠੇ ਰਹਿੰਦੇ ਸੀਗੇ। ਪਰ ਉਹਦੇ ਦਿਮਾਗ ਦੇ ਵਿੱਚ ਇਹ ਚੀਜ਼ ਕਿਵੇਂ ਆ ਗਈ? ਉਹ ਘਰੇ ਘਰੇ ਵੀ ਆਉਂਦਾ ਸੀਗਾ, ਕੀ ਸਿਸਟਮ ਕੀ ਸੀਗਾ, ਇਹ ਦਿਮਾਗ ਦੇ ਵਿੱਚ ਗੱਲ ਕਿਵੇਂ ਆ ਗਈ ਉਹਦੇ?
ਤੇ ਯਾਰ ਬਈ ਹੁਣ ਕੀ ਕਹਿ ਸਕਦੇ ਆ, ਜਦੋਂ ਅਸੀਂ ਉਹਨੂੰ ਘੇਰਦੇ ਘੂਰਦੇ ਸੀ ਹਨਾ, ਮਨ ਤਾਂ ਸਾਡੇ ਕੋਲ ਗਿਆ ਸੀ ਕਿ ਮੈਂ ਗੱਲ ਕਰਦਾ ਸੀ, ਫਿਰ ਵੀ ਸਮਝਾਇਆ ਹਨਾ।
ਹੂੰ
ਤੇ ਅਸੀਂ ਪੁੱਛਿਆ ਕਿ ਤੇਰੀ ਗੱਲਬਾਤ ਕਿਵੇਂ ਹੋਈ? ਕਹਿੰਦਾ ਬਈ ਕੁੜੀ ਨੇ ਕਰਾਈ ਆ, ਕਹਿੰਦਾ ਕਾਲਜ ਦੇ ਵਿੱਚੋਂ ਪੜ੍ਹਦੀ ਆ ਜਿਹੜੀ, ਉਹਨੇ ਕਰਾਈ ਆ ਗਾਂਹ ਦੀ ਗਾਂਹ।
ਹੂੰ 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 ਹੂੰ
ਤੇ ਜਦੋਂ ਅਸੀਂ ਕੁੜੀ ਨੂੰ ਸਮਝਾਇਆ, ਕੁੜੀ ਆਹ ਕੰਮ ਨਹੀਂ ਕਰੀਦਾ ਹੁੰਦਾ ਹਨਾ, ਕਿ ਗਾਂਹ ਨੂੰ ਤੂੰ ਚਾਰ ਹੋਰ ਵਿਗਾੜੇਂਗੀ। ਤੂੰ ਤਾਂ ਬਈ ਟਿਊਨ 'ਚ ਬੋਲੀ ਸਾਨੂੰ, ਕਹਿੰਦੀ ਲੈ ਤੁਹਾਡੀ ਹਟਦੀ ਆ ਤਾਂ ਹਟਾ ਲਓ, ਕਹਿੰਦੀ ਮੈਂ ਤਾਂ ਜਿਹੜਾ ਕੋਈ ਕਰਾਉਣਾ ਸੀ ਕਰਾਤਾ, ਕਹਿੰਦੀ ਮੇਰੇ ਤਾਂ ਕਹਿੰਦਾ ਸ਼ਰਤ ਲੱਗੀ ਵੀ ਸੀ, ਕਹਿੰਦੀ ਮੈਂ ਤਾਂ ਤੁਹਾਡਾ ਘਰ ਪੱਟਦਾ।
ਹੂੰ ਹੂੰ ਹੂੰ।
ਬਈ ਫਿਰ ਅਸੀਂ ਇਸੇ ਅੜਫਾ 'ਚ ਉਹਨੂੰ ਭੜਕਾਤਾ ਯਾਰ।
ਦੋਸਤ ਦੀ ਹੀ ਭੈਣ ਦੇ ਜਿਹੜਾ ਇਹਨਾਂ ਦੇ ਨਾਲ ਦੋਸਤ ਰਹਿੰਦਾ ਸੀ, ਉਹੀ ਇਹਨਾਂ ਦੀ ਭੈਣ ਜਿਹੜੀ ਸੀਗੀ, ਇਹਦੇ ਦੋਸਤ ਦੀ ਭੈਣ ਸੀ, ਉਹਦੇ ਨਾਲ ਹੀ ਗੱਲਬਾਤ ਕਰ ਲਈ। ਕਹਿੰਦੇ ਜਿਹੜੀ ਯਾਰ ਮਾਰ ਹੁੰਦੇ ਨੇ, ਯਾਰ ਮਾਰ ਇਦਾਂ ਹੀ ਹੁੰਦੀ ਆ। ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਨਾ ਯਾਰ ਬਣਾਉਣਾ ਬੜਾ ਔਖਾ। ਅੱਜ ਦੇ ਟਾਈਮ ਦੇ ਵਿੱਚ ਯਾਰ ਇੱਕ ਬਹੁਤ ਵੱਡੀ ਮਿਸਾਲ ਹੁੰਦੀ ਆ। ਅੱਜ ਦੇ ਟਾਈਮ ਦੇ ਵਿੱਚ ਇੱਕ ਦੋ ਯਾਰ ਹੀ ਹੁੰਦੇ ਆ ਜਿਹੜੇ ਪੱਕੇ ਹੁੰਦੇ ਆ, ਦੂਜਿਆਂ ਦਾ ਲਗੌੜਾ ਹੀ ਹੁੰਦੀਆਂ। ਮੈਂ ਸਿੱਧੀ ਜਿਹੀ ਗੱਲ ਦੱਸਾਂ ਤੁਹਾਨੂੰ, ਅੱਜ ਦੇ ਟਾਈਮ ਦੇ ਵਿੱਚ ਨਾ ਯਾਰ ਆਸ਼ਕੀ ਵਾਲਾ ਜਿਹੜਾ ਭੂਤ ਆ ਨਾ, ਜ਼ਿਆਦਾਤਰ ਯਾਰ ਮਾਰ ਕਿਉਂ ਹੁੰਦੀ ਹੈ ਪੰਜਾਬ ਦੇ ਵਿੱਚ? ਕਿਉਂਕਿ ਨਾ ਜਦੋਂ ਆਪਾਂ ਕਿਸੇ ਨੂੰ ਘਰੇ ਲਿਆਉਣ ਲੱਗ ਜਾਂਦੇ ਨਾ ਵੀ ਆਇਆ ਯਾਰ ਆਪਾਂ ਬਹਿੰਦੇ ਹਾਂ ਘਰੇ ਬਹਿੰਦੇ ਹਾਂ, ਕਈ ਇਹੋ ਜਿਹੀਆਂ ਚਗਲਾਂ ਹੁੰਦੀਆਂ, ਇਹੋ ਜਿਹੇ ਲਗੌੜਾਂ ਹੁੰਦੀਆਂ ਜਿਹੜੇ ਘਰ ਦੇ ਵਿੱਚ ਵੀ ਆ ਕੇ ਭੈਣ ਬਾਰੇ ਮਾੜਾ ਤੱਕਦੇ ਆ, ਆਪਣੇ ਯਾਰ ਦੋਸਤ ਦੀਆਂ ਮਾਵਾਂ, ਆਪਦੀਆਂ ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਭਾਬੀਆਂ, ਭਰਜਾਈਆਂ ਨੂੰ ਉਹਨਾਂ ਬਾਰੇ ਮਾੜਾ ਤੱਕਦੇ ਆ। ਜਿਹੜਾ ਇਹਨਾਂ ਦੇ ਨਾਲ ਦੋਸਤ ਰਹਿੰਦਾ ਸੀ, ਉਹਨੇ ਕੀ ਕੀਤਾ? ਉਹਨੇ ਇਹ ਆਪਣੇ ਹੀ ਦੋਸਤ ਦੀ ਭੈਣ ਨਾਲ ਗੱਲਬਾਤ ਕਰ ਲਈ, ਆਪਣੇ ਹੀ ਦੋਸਤ ਨਾਲ। ਇੱਕ ਕਹਿੰਦੇ ਵੀ ਇੱਕ ਜਨਾਨੀ ਬਾਜ ਬੰਦਾ ਸੀ ਉਹ, ਉਹਨੇ ਆਹ ਕੰਮ ਕਰਕੇ ਇਹਨਾਂ ਦੀ ਜਿਹੜੀ ਅੱਗ ਸੀਗੀ ਅੰਦਰਲੀ, ਇਹਨਾਂ ਨੇ ਕਿਹਾ ਵੀ ਸਾਡਾ ਦੋਸਤ ਯਾਰ ਸਾਡੀ ਹੀ ਭੈਣ ਦੇ ਨਾਲ ਗੱਲਬਾਤ ਕਰ ਰਿਹਾ, ਜਿਹੜਾ ਸਾਡੀ ਭੈਣ ਨੂੰ ਭੈਣ ਭੈਣ ਕਹਿੰਦਾ ਸੀ ਤੇ ਅੱਜ ਉਹ ਮੇਰੀ ਭੈਣ ਨੂੰ ਭਜਾ ਕੇ ਲੈ ਗਿਆ। ਉਹ ਤੋਂ ਬਾਅਦ ਇਹਨਾਂ ਨੂੰ ਗੁੱਸਾ ਚੜਿਆ, ਇਹਨਾਂ ਨੇ ਇੱਕ ਪਲੈਨਿੰਗ ਬਣਾਈ। ਪਲੈਨਿੰਗ ਕਿਵੇਂ ਬਣਾਈ ਬਈ ਫਿਰ ਉਹਨੂੰ ਮਾਰਨ?
ਪਲੈਨਿੰਗ ਵੀ ਪਹਿਲੇ ਬਣੀ ਵੀ ਸੀ ਯਾਰ, ਕਿ ਤਾਂ ਧਾਰੀ ਫਿਰਦੇ ਸੀ ਕਿ ਮਾਰਨਾ ਹੀ ਆ।
ਹੂੰ।
ਤੇ ਉਹ ਬਈ ਫਿਰ ਐਂ ਕਰਕੇ ਕੁੜੀ ਨੂੰ ਲੈ ਕੇ ਭੱਜ ਗਿਆ ਸੀ।
ਹੂੰ।
ਤੇ ਮੇਰੇ ਕੋਲ ਇਹਨਾਂ ਨੇ ਗੱਲ ਨਹੀਂ ਕੀਤੀ 10-15 ਦਿਨ ਹਨਾ।
ਹੂੰ।
ਚੱਲ ਮੈਂ ਵੀ ਬਾਹਰ ਸੀਗਾ ਬਈ, ਜਦੋਂ ਮੈਂ ਪਿੰਡ ਆਇਆ ਤੇ ਪਿੰਡ 'ਚ ਗੱਲ ਉੱਡੀ ਵੀ ਸੀ, ਮੈਨੂੰ ਪਤਾ ਲੱਗ ਗਿਆ।
ਹੂੰ।
ਮੈਂ ਉਹਨਾਂ ਦੇ ਘਰੇ ਜਾ ਵੜਿਆ ਬਹਾਨੇ ਨਾਲ, ਚੱਲ ਗੱਲਬਾਤ ਸੁਣੀ ਆਪਾਂ ਹਨਾ, ਉੱਥੇ ਬੋਲ ਤਾਂ ਕੀ ਸਕਦੇ ਸੀ।
ਹੂੰ।
ਤੇ ਜਿਹੜਾ ਉਹਨਾਂ ਦਾ ਸ਼ੋਰ ਆ, ਫਿਰ ਉਹਨਾਂ ਨੇ ਮੈਨੂੰ ਦੱਸਿਆ ਯਾਰ ਐਂ ਕਰਕੇ ਆਹ ਕੰਮ ਆ, ਕਹਿੰਦਾ ਆਪਾਂ ਤਾਂ ਮਾਰਨਾ ਹੀ ਆ ਉਹ ਬੰਦਾ। ਮੈਂ ਕਿਹਾ ਯਾਰ ਆਪਾਂ ਉਹਨੂੰ ਕਿਉਂ ਮਾਰਨਾ, ਫਿਰ ਤੁਹਾਡੀ ਕੁੜੀ ਵੀ ਗਲਤ ਆ ਬਈ, ਮੈਂ ਕੁੜੀ ਨੂੰ ਕਿਹੜਾ ਛੱਡਾਂਗੇ ਆਪਾਂ।
ਹੂੰ। ਹੂੰ।
ਫਿਰ ਉਹ ਕਹਿੰਦਾ ਨਹੀਂ ਯਾਰ ਆਪਾਂ ਕੁੜੀ ਨਹੀਂ ਮਾਰਨੀ, ਮੇਰੀ ਭੈਣ ਆ। ਮੈਂ ਕਿਹਾ ਯਾਰ ਮਾਰਾਂਗੇ ਤਾਂ ਦੋਵੇਂ ਹੀ ਮਾਰਾਂਗੇ, ਨਹੀਂ ਬਈ ਆਪਣੇ ਹੱਥ ਖੜੇ ਆ।
ਕਹਿੰਦੇ ਪੈਗ ਲਾ ਕੇ ਤੁਸੀਂ ਦੋਨਾਂ ਨੇ ਗੱਲਾਂ ਬਾਤਾਂ ਵੀ ਕੀਤੀਆਂ ਵੀ ਇਹ ਆਪਣਾ ਯਾਰ ਸੀ ਯਾਰ, ਉਹਨੇ ਆਹ ਕੰਮ ਕਰਤਾ, ਆਪਣੀ ਭੈਣ ਦੇ ਨਾਲ ਹੀ ਗੱਲਬਾਤ ਕਰ ਲਈ, ਉਹਨੂੰ ਭਰਾਵਾਂ ਵਾਂਗੂ ਰੱਖਿਆ ਸੀ, ਚੰਗੀਆਂ ਗੱਡੀਆਂ 'ਚ ਘੁਮਾਇਆ ਸੀ, ਘਰੇ ਵੀ ਲਿਆਉਂਦੇ ਸੀ, ਉਹਨੂੰ ਭੈਣ ਕਹਿੰਦਾ ਸੀ ਮੇਰੀ ਭੈਣ ਨੂੰ, ਪਰ ਇਹ ਕੰਮ ਕਰਤਾ ਤੇ ਆਪਾਂ ਇਹ ਸਿਸਟਮ ਕੀ ਬਣ ਗਿਆ ਸੀਗਾ?
ਬਈ ਕੰਮ ਹੀ ਸਹੀ ਉਦੇ ਹੋਇਆ ਜਿੱਦੇ ਅਸੀਂ ਪੈਗ ਲਾਇਆ, ਉਦੇ ਜਮਾਂ ਅਸੀਂ ਐਂ ਸੈੱਟ ਸੀਗੇ।
ਹੂੰ। ਹੂੰ।
ਤੇ ਸਵੇਰੇ ਉੱਠਣ ਸਾਰ ਬਈ ਅਸੀਂ ਸਮਾਨ ਲਾ ਲਿਆ, ਉੱਠਣ ਸਾਰ ਅਸੀਂ ਸਮਾਨ ਲਾ ਲਿਆ, ਸਾਡੇ ਰੀਲ ਚੜ੍ਹ ਗਈ, ਬਸ ਮਾਰਨੇ ਤਾਂ ਮਾਰਨੀ ਆ। ਫਿਰ ਗਾਂਹ ਬਈ ਅਸੀਂ 2-3 ਦਿਨ ਭਾਲਦੇ ਰਹੇ, ਸਾਨੂੰ ਮਿਲੇ ਨਹੀਂ, ਪੂਰੇ 2-3 ਦਿਨ ਅਸੀਂ ਬਾਹਰ ਰਹੇ ਆ। ਤੇ ਇੱਕ ਦਿਨ ਫਿਰ ਸਾਨੂੰ ਮਿਲ ਗਏ ਬਈ ਦੋਵੇਂ। ਤੇ ਸਿਆਣ ਤਾਂ ਸਾਨੂੰ ਆਈ ਜਾਣੀ ਸੀ, ਪਰ ਆਉਂਦੀ ਥੋੜ੍ਹੀ ਥੋੜ੍ਹੀ ਸੀ, ਕਿ ਐਂ ਲੱਗਦਾ ਸੀ ਕਿ ਉਹ ਆਪਣੀ ਕੁੜੀ ਆ।
ਹੂੰ।
ਤੇ ਫਿਰ ਚੱਲ ਬਈ ਅਸੀਂ ਫਿਰ ਵੀ 2-4 ਦਿਨ ਰੇਕੀ ਕੀਤੀ ਅਸੀਂ, ਭਾਲਦੇ ਫਿਰਦੇ ਰਹੇ, ਜਿੱਥੇ ਰਹਿੰਦੇ ਸੀ ਉੱਥੋਂ ਫਿਰ ਰੇਕੀ ਕੀਤੀ ਅਸੀਂ।
ਹੂੰ। ਹੂੰ।
ਤੇ ਜਿੱਦੇ ਬਾਹਰ ਨਿਕਲੇ ਬਈ ਅਸੀਂ ਬਾਜ਼ਾਰ 'ਚ ਹੀ ਠੋਕਤੇ ਫਿਰ ਦੋਵੇਂ, ਨਾਲੇ ਕੁੜੀ ਵੀ ਮਾਰਤੀ ਨਾ ਮੁੰਡਾ ਵੀ ਮਾਰਤਾ।
ਹੂੰ। ਹੂੰ। ਉਹ ਤੋਂ ਬਾਅਦ ਕੀ ਕੀ ਗੱਲਬਾਤ ਹੋਈ ਜਦੋਂ ਤੁਸੀਂ ਉਹ ਖਤਮ ਕਰਤੇ ਉਹਨਾਂ ਨੂੰ, ਉਹ ਤੋਂ ਬਾਅਦ ਕੀ ਗੱਲਬਾਤ ਹੋਈ?
ਫਿਰ ਬਈ ਅਸੀਂ ਭੱਜ ਗਏ ਯਾਰ, ਘਰੋਂ ਵੀ ਭੱਜ ਗਏ, ਸਾਨੂੰ ਡਰ ਸੀ ਕਿ ਪੁਲਿਸ ਆਊ ਕੁੱਟੂਗੀ, ਅੰਦਰ ਆਵਾਂਗੇ ਹਨਾ।
ਹੂੰ।
ਕਿ ਅਸੀਂ ਡਰ ਡੁਰ 'ਚ ਭੱਜੇ ਫਿਰਦੇ ਰਹੇ।
ਹੂੰ।
ਤੇ ਅਸੀਂ ਫਿਰਦੇ ਰਹੇ ਭੱਜਦੇ, ਫਿਰ ਯਾਰ ਅਸੀਂ ਅੱਕ ਉੱਕ ਕੇ ਬਈ ਆ ਗਏ ਘਰੇ। ਅਸੀਂ ਕਿਹਾ ਹੁਣ ਡਰਨਾ ਕਾਹਤੋਂ, ਜਦੋਂ ਮਾਰੇ ਦਿੱਤੇ ਸਾਰਿਆਂ ਨੂੰ ਪਤਾ ਅਸੀਂ ਮਾਰਿਆ, ਅੱਜ ਨਾ ਫੜੇ ਜਾਵਾਂਗੇ, ਮਹੀਨੇ ਨੂੰ ਫੜੇ ਜਾਵਾਂਗੇ, ਸਾਲ ਨੂੰ ਫੜੇ ਜਾਵਾਂਗੇ, ਫੜੇ ਤਾਂ ਜਾਣਾ ਹੀ ਆ। ਤੇ ਫਿਰ ਬਈ ਜਦੋਂ ਅਸੀਂ ਆ ਗਏ ਘਰੇ, ਘਰੇ ਆ ਕੇ ਤੇ ਅਸੀਂ ਪੇਸ਼ ਹੋ ਗਏ ਥਾਣੇ।
ਹੂੰ।
ਥਾਣੇ ਪੇਸ਼ ਹੋ ਗਏ ਤੇ ਚਲੋ ਬਈ ਕੁੜੀ ਆ ਮੁੰਡੇ ਵਾਲੇ ਵੀ ਆ ਗਏ, ਕੁੜੀ ਵਾਲੇ ਵੀ ਆ ਗਏ, ਕਿਉਂ ਕੁੜੀ ਵਾਲਿਆਂ ਤੇ ਆਉਣਾ ਹੀ ਸੀ।
ਹੂੰ।
ਆ ਗਏ ਤੇ ਉੱਥੇ ਬਹਿ ਕੇ ਬਈ ਸਾਡਾ ਥਾਣੇ 'ਚ ਹੀ ਨਿਬੜ ਗਿਆ।
ਹੂੰ।
ਤੇ ਕੁੜੀ ਵਾਲੇ ਚੱਲ ਅਸੀਂ ਸੀ ਹਨਾ, ਕਿ ਆਪਾਂ ਨੂੰ ਤਾਂ ਕੁੜੀਆਂ ਨੇ ਕੀ ਕਹਿਣਾ ਸੀ, ਮੁੰਡੇ ਵਾਲਿਆਂ ਕਹਿੰਦੇ ਪਰਚਾ ਕਟਾਇਆ ਸੀ ਕਿ ਇਹਨੇ ਸਾਡਾ ਮੁੰਡਾ ਮਾਰਤਾ। ਤੇ ਫਿਰ ਬਈ ਮੁੰਡਿਆਂ ਨੇ ਪਰਚਾ ਆਪਦੇ ਕੰਨੀ ਲੈ ਲਿਆ, ਕਹਿੰਦੇ ਅਸੀਂ ਪਰਚਾ ਰੱਦ ਕਰਾਉਣੇ ਆ, ਕਿ ਇਹਨਾਂ ਨੇ ਸਹੀ ਕੀਤਾ ਜਿੰਨਾ ਵੀ ਕੀਤਾ। ਉਹ ਮੁੰਡੇ ਵਾਲੇ ਕਹਿੰਦੇ ਕਿ ਸਾਡੇ ਵੀ ਦੋ ਕੁੜੀਆਂ ਬਈ, ਕਿ ਠੀਕ ਆ, ਕਿ ਗਾਂਹ ਨੂੰ ਯਾਰ ਸਾਡੀਆਂ ਕੁੜੀਆਂ ਇਹੋ ਜਿਹੀਆਂ ਸਟੈਪ ਚੱਕਣਗੀਆਂ ਫਿਰ ਅਸੀਂ ਕਰਾਂਗੇ।
ਹੂੰ। ਤੁਸੀਂ ਵੀ
ਹਾਂ ਬਈ ਅਸੀਂ ਤਿੰਨੇ ਜਣੇ ਇਕੱਠੇ ਹੀ ਰਹਿੰਦੇ ਸੀ ਹਨਾ, ਕਿ ਸਾਡਾ ਬਹੁਤ ਵਧੀਆ ਪਿਆਰ ਸੀ ਯਾਰ, ਜਿੱਥੇ ਜਾਣਾ ਉਹਨਾਂ ਅਸੀਂ ਇਕੱਠੇ ਜਾਣੇ ਜਾਣਾ ਸੀ।
ਹੂੰ।
ਤੇ ਜਦੋਂ ਅਸੀਂ ਉਹ ਮੁੰਡੇ ਘਰੇ ਆਉਂਦੇ ਸੀ ਜਿਹੜੇ ਨੇ ਆਹ ਹਰਕਤ ਕੀਤੀ ਆ, ਉਹਦੀਆਂ ਦੋ ਭੈਣਾਂ ਸੀ ਹਨਾ ਬਈ, ਆਪਾਂ ਯਾਰ ਉਹਨੂੰ ਭੈਣ ਕਹਿੰਦੇ ਸੀ, ਆਪਾਂ ਕਦੇ ਨਹੀਂ ਗਲਤ ਨਿਗਾਹ ਨਾਲ ਝਾਕੇ ਸੀ, ਠੀਕ ਆ।
ਹੂੰ। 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 ਤੇ ਉਹ ਮੁੰਡਾ ਵੀ ਭੈਣ ਕਹਿੰਦਾ ਸੀ ਜਿਹੜਾ ਲੈ ਕੇ ਆਇਆ ਸੀ ਵਿਆਹ?
ਕਿ ਨਾ ਬਈ ਉਹ ਨਹੀਂ ਭੈਣ ਕਹਿੰਦਾ ਸੀ, ਉਹ ਨਾਂ ਲੈ ਕੇ ਬੁਲਾਉਂਦਾ ਸੀ ਕੁੜੀ ਨੂੰ।
ਹੂੰ।
ਚੱਲ ਆਪਣੇ ਦਿਲ ਦਿਮਾਗ 'ਚ ਇਹੋ ਜਿਹੀ ਗੱਲ ਹੈ ਨਹੀਂ ਸੀ ਹਨਾ, ਜਦੋਂ ਆਪਾਂ ਇਹਨਾਂ ਦੇ ਘਰੇ ਜਾਣਾ ਆਪਾਂ ਨੀਵੀਂ ਪਾ ਕੇ ਜਾਣਾ ਯਾਰ, ਇਹੋ ਜਿਹੀ ਹਰਕਤ ਆਪਾਂ ਕੋਈ ਨਹੀਂ ਕਰਨੀ।
ਹੁਣ ਕਈ ਬੰਦਿਆਂ ਨੂੰ ਹੁਣ ਆਦਤ ਆ ਕਿ ਕਿਸੇ ਦੀ ਧੀ ਭੈਣ ਨੂੰ ਗੱਲ ਗੁੱਲ ਕਰਦੇ ਰਹਿੰਦੇ ਹਨਾ ਕਿ ਉਹ ਆਏ ਆਏ ਆ, ਪਰ ਸਾਡੇ ਤਿੰਨਾਂ 'ਚ ਇਹੋ ਜਿਹੀ ਗੱਲ ਹੈ ਹੀ ਨਹੀਂ ਸੀ ਯਾਰ ਕਦੇ।
ਉਹ ਮੁੰਡੇ ਨੂੰ ਤੂੰ ਸਮਝਾਉਂਦਾ ਵੀ ਰਿਹਾ ਯਾਰ ਵੀ ਤੂੰ ਨਾਂ ਨਾਲ ਬੁਲਾਇਆ ਕਰ, ਭੈਣ ਕਹਿ ਕੇ ਬੁਲਾਇਆ ਕਰ, ਵੀ ਆਪਣੀ ਭੈਣ ਆ ਇਹ, ਜੇ ਆਪਾਂ ਭੈਣ ਕਹਿੰਦੇ ਤਾਂ ਯਾਰ ਦੋਸਤ ਦੀ ਭੈਣ ਆ ਤਾਂ ਭੈਣ ਹੀ ਆ ਆਪਣੀ, ਤੇ ਤੂੰ ਭੈਣ ਕਹਿ ਕੇ ਬੁਲਾਇਆ ਕਰ, ਤੂੰ ਉਹਦਾ ਨਾਂ ਨਾ ਲਿਆ ਕਰ, ਭੈੜਾ ਲੱਗਦਾ। ਤੂੰ ਉਹਨੂੰ ਹੋਰ ਵੀ ਗੱਲਾਂ ਸਮਝਾਉਂਦਾ ਸੀ ਵੀ ਆਪਣੀ ਇੱਜ਼ਤ ਆਪਣੇ ਹੱਥ 'ਚ ਆ ਯਾਰ ਬਈ, ਸਾਰਾ ਕੁਝ ਇੱਦਾਂ ਉੱਦਾਂ ਗੱਲਾਂ ਸਮਝਾਉਂਦਾ ਸੀ ਗੱਲਾਂ ਗੱਲਾਂ ਵਿੱਚ ਦੀ, ਮਤਲਬ ਕਿ ਇਹੋ ਜਿਹੀ ਕੋਈ ਗੱਲ ਨਾ ਬਣ ਜੇ। ਪਰ ਅੱਜ ਉਹ ਇੱਕ ਬੰਦਾ ਜਨਾਨੀ ਬਾਜ਼ ਸੀਗਾ ਜਿਹਨੇ ਇਹ ਇੱਕ ਕਾਰਨਾਮਾ ਕਰਤਾ, ਉਹਨੇ ਆਪਣੇ ਜਾਲ ਦੇ ਵਿੱਚ ਇਹਨੂੰ ਕੁੜੀ ਨੂੰ ਫਸਾ ਲਿਆ ਸੀ ਉਹਨੂੰ। ਤੇ ਕੀ ਕਹਿਣਾ ਚਾਹੁੰਦਾ ਬਈ, ਲਾਜ ਜਿਹੜੀਆਂ ਯਾਰ ਦੋਸਤ ਹੁੰਦੇ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਯਾਰ ਦੋਸਤ ਕਿਹੋ ਜਿਹੇ ਹੋਣੇ ਚਾਹੀਦੇ ਆ, ਵੀ ਇਹੋ ਜਿਹੇ ਯਾਰ ਬੇਲੀ ਕਿਹੜਾ ਹੁੰਦਾ ਜਿਹੜਾ ਇਹੋ ਜਿਹਾ ਕੰਮ ਕਰ ਦਿੰਦਾ, ਤੇ ਇਹੋ ਜਿਹੇ ਬੰਦੇ ਨੂੰ ਕੀ ਕਰਨਾ ਚਾਹੀਦਾ?
ਬਈ ਯਾਰ ਦੋਸਤ ਤਾਂ ਹੋਣੇ ਹੀ ਨਹੀਂ ਚਾਹੀਦੇ ਅੱਜ ਦੇ ਟਾਈਮ 'ਚ, ਕਿ ਬੰਦਾ ਇਕੱਲਾ ਰਵੇ, ਕਿਉਂਕਿ ਅੱਜ ਤੱਕ ਯਾਰ ਮੈਂ ਤਾਂ ਜਿੱਥੋਂ ਤੱਕ ਹਿਸਾਬ ਕਿਤਾਬ ਆ ਯਾਰ ਬਈ ਬੰਦੇ ਨੂੰ ਲੋੜ ਹੁਣ ਕਿਸੇ ਦੀ ਨਹੀਂ ਪੈਂਦੀ ਯਾਰ, ਲੋੜ ਆ ਸਿਰਫ ਪੈਸੇ ਦੀ, ਪੈਸਾ ਹੈਗਾ ਤੇਰੇ ਕੋਲ ਸਭ ਕੁਝ ਹੈਗਾ ਗਾ।
ਹੂੰ। ਹੂੰ।
ਕਿਸੇ ਨੂੰ ਘਰੇ ਨਾ ਵਾੜੋ ਬਈ ਯਾਰ, ਆਪਦੀ ਗੁਆਂਢ ਦੀਆਂ ਬੁੜੀਆਂ ਵੀ ਨਾ ਵਾੜੋ, ਕਿ ਬਾਹਲਾ ਚਗਲ ਕੰਮ ਹੋਇਆ ਵਾ, ਠੀਕ ਹੈ, ਵਿਗਾੜ ਕੇ ਪਰਾਂ ਹੁੰਦੀਆਂ, ਬਾਅਦ ਚ ਦੰਦ ਕੱਢ ਕੇ ਵਿਖਾ ਦਿੰਦੀਆਂ।
ਹੂੰ। ਹੂੰ।
ਇਹ ਤਮਾਸ਼ਾ ਭਾਲਦੀਆਂ ਹੁੰਦੀਆਂ ਕਿ ਇਹਨਾਂ ਦੀ ਕੁੜੀ ਆਹ ਹਰਕਤ ਕਰੇ ਕਿ ਸਾਨੂੰ ਗੱਲਾਂ ਕਰਨ ਦਾ ਮੌਕਾ ਮਿਲੇ, ਕਿ ਬਈ ਆਪਦੇ ਘਰ ਵਿੱਚ ਆਪ।
ਯਾਰ ਦੋਸਤ ਕਿੰਨੇ ਕੁ ਬਣਾਉਣੇ ਚਾਹੀਦੇ ਬਾਈ, ਜੇ ਬਣਾਵੇ ਵੀ ਬੰਦਾ ਕਿਹੋ ਜਿਹੇ ਹੋਣੇ ਚਾਹੀਦੇ ਯਾਰ ਦੋਸਤ?
ਬਸ ਬਈ ਇੱਕ ਦੋ, ਇੱਕ ਦੋ ਵੀ ਬਸ ਲਾਸਟ ਹੋਣੇ ਚਾਹੀਦੇ, ਨਹੀਂ ਉਹ ਵੀ ਨਹੀਂ ਹੋਣੇ ਚਾਹੀਦੇ ਗੇ।
ਹੂੰ।
ਕਿ ਬੰਦਾ ਇਕੱਲਾ ਹੀ ਬਹੁਤ ਹੁੰਦਾ ਯਾਰ ਜੇ ਆਪਦੇ ਇੱਥੇ
ਅੱਜ ਦੇ ਟਾਈਮ ਦੇ ਵਿੱਚ ਯਾਰ ਦੋਸਤ ਹੋਣਾ ਨਹੀਂ ਚਾਹੀਦਾ।
ਇਹਨੂੰ ਕਹ ਯਾਰ ਦੋਸਤ ਇਹੋ ਜਿਹੇ ਹੋਣੇ ਚਾਹੀਦੇ ਤੁਹਾਡੇ ਨਾਲ ਫੋਟੋਆਂ 'ਚ ਭਲਾ ਨਾ ਹੋਣ, ਮੁਸੀਬਤ 'ਚ ਤੁਹਾਡੇ ਨਾਲ।
ਹੂੰ। ਨਹੀਂ ਕੀ ਕਿਵੇਂ ਕੀ?
ਕਿ ਯਾਰ ਦੋਸਤ ਬਈ ਹੋਣੇ ਚਾਹੀਦੇ ਆ ਹਨਾ, ਪਰ ਯਾਰ ਦੋਸਤ ਉਹੋ ਜਿਹੇ ਹੋਣੇ ਚਾਹੀਦੇ ਆ ਕਿ ਜਿਹੜੇ ਫੁੱਟਮਾਂ 'ਚ ਨਹੀਂ ਮੁਸੀਬਤ 'ਚ ਨਾਲ ਹੋਣ। ਫੁੱਟਮਾਂ 'ਚ ਤਾਂ ਬਈ ਯਾਰ ਭਾਵੇਂ ਦੋ
ਬਿਨਾਂ ਮਤਲਬ ਦੇ ਕਿਸੇ ਦੇ ਘਰੇ ਨਾ ਜਾਣ, ਗੇਟ ਕੋਲ ਖੜ ਕੇ ਆਵਾਜ਼ ਮਾਰਦੇ ਹੁੰਦੇ ਆ। ਕਈ ਯਾਰ ਦੋਸਤ ਇਹੋ ਜਿਹੇ ਹੁੰਦੇ ਆ, ਪਰ ਕਈ ਹੁੰਦੇ ਚੁੱਲ੍ਹਿਆਂ ਤੇ ਬਹਿ ਕੇ ਜਾਂ ਬਹਿ ਜਾਂਦੇ ਆ, ਇੱਜ਼ਤ ਪੱਖੋਂ ਸਹੀ ਹੁੰਦੇ ਆ, ਪਰ ਟਾਈਮ ਪੈ ਕੇ ਉਹ ਵੀ ਗਲਤ ਹੋ ਜਾਂਦੇ ਆ। ਉਹ ਚੀਜ਼ਾਂ ਨਹੀਂ ਸਹੀ ਹੁੰਦੀਆਂ, ਸ਼ੋਭਾ ਨਹੀਂ ਦਿੰਦੀਆਂ ਨਾ ਬਈ।
ਬਈ ਜਮੇ ਨਹੀਂ ਦਿੰਦੀਆਂ ਯਾਰ, ਬਾਕੀ ਆਏ ਆ।
ਜਿਹੜਾ ਤੁਸੀਂ ਕੰਮ ਕਰਤਾ ਹੁਣ ਤੇ ਤੁਹਾਡਾ ਜਿਹਾ ਰਾਜੀਨਾਮਾ ਹੋ ਗਿਆ?
ਹੋ ਗਿਆ ਵੀ ਰਾਜੀਨਾਮਾ।
ਉਹ ਕਹਿੰਦੇ ਵੀ ਸਾਡੇ ਵੱਲੋਂ ਚੰਗਾ ਕੀਤਾ, ਤੇ ਕੁੜੀ ਤੁਸੀਂ ਵੀ ਕਹਿੰਦੇ ਹੋ ਵੀ ਅਸੀਂ ਵੀ ਚੰਗਾ ਕੀਤਾ, ਤੁਹਾਨੂੰ ਕੋਈ ਜੇਲ੍ਹ ਜੂਲ ਨਹੀਂ ਹੋਈ, ਤੁਹਾਡਾ ਸਿਸਟਮ ਇਦਾਂ ਹੀ ਨਿਬੜ ਗਿਆ।
ਬਈ ਯਾਰ ਜੇ ਅਸੀਂ ਇੱਕ ਮਾਰਦੇ,
ਹੂੰ।
ਜੇ ਬਈ ਅਸੀਂ ਇੱਕ ਮਾਰਦੇ ਯਾਰ ਫਿਰ ਤਾਂ ਅਸੀਂ ਗਲਤ ਸੀ, ਦੋਵੇਂ ਮਾਰਿਆ ਬਈ ਬਰਾਬਰ, ਅਸੀਂ ਆਪਦੀ ਮਾਰੀ ਆ ਦੋਨਾਂ ਦੇ ਮਾਰਿਆ ਹੈਗਾ।
ਹੂੰ। ਹੂੰ।
ਠੀਕ ਹੈ, ਜਾਂ ਤਾਂ ਅਸੀਂ ਆਏ ਹੋਣਾ ਇਕੱਲਾ ਮੁੰਡਾ ਮਾਰਿਆ ਹੋਵੇ, ਆਪਦੀ ਕੁੜੀ ਛੱਡੀ ਹੋਵੇ, ਫਿਰ ਅਸੀਂ ਜੇਲ੍ਹ 'ਚ ਵੀ ਜਾਈਏ, ਫਿਰ ਅਸੀਂ ਗਲਤੀ ਵੀ ਮੰਨਾਂਗੇ, ਪਰ ਹੁਣ ਅਸੀਂ ਦੋਵੇਂ ਮਾਰੇ।
ਹੂੰ। ਵਧੀਆ ਕੀਤਾ ਸਕੂਨ ਆ।
ਬਈ ਵਧੀਆ ਆਪਾਂ ਨੂੰ ਸਕੂਨ ਆ ਕਿ ਜਿਹੜੀਆਂ ਗਾਂਹ ਮੁੰਡੇ ਦੀਆਂ ਦੋ ਭੈਣਾਂ, ਠੀਕ ਆ, ਉਹਨਾਂ ਦੇ ਵੀ ਅੱਗਾ ਮਾਰਤਾ ਸੀ ਇਹਨੇ ਤਾਂ, ਜੇ ਅਸੀਂ ਉਹਨੂੰ ਨਾ ਮਾਰਦੇ ਕਿ ਉਹਨੂੰ ਕੌਣ ਲੈ ਕੇ ਜਾਂਦਾ ਬਈ। ਠੀਕ ਆ, ਹੁਣ ਉਹ ਕੁੜੀਆਂ ਦੇ ਮਨ 'ਚ ਵੀ ਡਰ ਹੋਊ ਜੇ ਸਾਡਾ ਭਰਾ ਮਾਰਿਆ ਇਹਨਾਂ ਨੇ, ਠੀਕ ਆ, ਤੇ ਸਾਨੂੰ ਵੀ ਮਾਰ ਦੇਣਗੇ। ਠੀਕ ਆ, ਉਹ ਬੰਦੇ ਨੇ ਤਾਂ ਯਾਰ ਸਾਡੇ ਨਾਲ ਮੂੰਹ ਮੱਥਾ ਰੱਖਿਆ ਨਹੀਂ, ਅਸੀਂ ਭਰਾ ਬਣਦੇ ਹਨਾ, ਪਰ ਅਸੀਂ ਜਿਹੜੀਆਂ ਉਹਦੀਆਂ ਭੈਣਾਂ, ਅਸੀਂ ਉਹਦੇ ਲਈ ਅੱਜ ਵੀ ਖੜੇ ਆ, ਭਰਾ ਅਸੀਂ ਉਹਦੇ।
ਹੂੰ।
ਠੀਕ ਆ, ਧੰਨਵਾਦ।
ਧੰਨਵਾਦ। ਦੋਸਤੋ, ਮੈਂ ਅੱਜ ਨਾ ਤੁਹਾਨੂੰ ਕਹਿਣਾ ਵੀ ਜਿਹੜੇ ਯਾਰੀ ਆ ਨਾ, ਯਾਰੀ ਬਹੁਤ ਕੀਮਤੀ ਹੁੰਦੀ ਆ। ਯਾਰੀ ਦੇ ਵਿੱਚ ਗਦਾਰੀ ਕਰਨ ਵਾਲਿਆਂ ਦਾ ਸਿਸਟਮ ਖਤਮ ਹੀ ਹੋਣਾ ਚਾਹੀਦਾ। ਅੱਜ ਦੇ ਟਾਈਮ ਦੇ ਵਿੱਚ ਯਾਰ ਤਾਂ ਤੁਸੀਂ ਸੋਚ ਕੇ ਬਣਾਇਆ ਕਰੋ ਵੀ ਯਾਰ ਦੋਸਤ ਕਿਹੜਾ ਬਣਾਉਣਾ ਆਪਾਂ। ਕਈ ਲੋਕ ਐਦਾਂ ਦੇ ਹੁੰਦੇ ਆ ਵੀ ਹਾਂ ਯਾਰ ਮੇਰਾ ਯਾਰ ਦੋਸਤ ਆ, ਮੇਰਾ ਇਹ ਆ ਫਲਾਨਾ ਧਮਕਾ, ਪਰ ਉਹ ਸਿਰਫ ਸੋਹਣੀ ਭੈਣ ਵੇਖ ਕੇ, ਸੋਹਣੀ ਮਾਂ ਵੇਖ ਕੇ, ਸੋਹਣੀ ਭਾਬੀ ਵੇਖ ਕੇ, ਸੋਹਣੇ ਰਿਸ਼ਤੇਦਾਰ ਵੇਖ ਕੇ ਯਾਰੀਆਂ ਲਾਉਂਦੇ ਆ ਕਈ। ਤੇ ਕਈ ਯਾਰ ਦੋਸਤ ਇਹੋ ਜਿਹੇ ਹੁੰਦੇ ਆ।
ਕਿਸੇ ਤੱਕ ਕੋਈ ਮਤਲਬ ਨਹੀਂ ਹੁੰਦਾ, ਗਰੀਬੀ ਅਮੀਰੀ ਦਾ ਵੀ ਨਹੀਂ ਪਤਾ ਹੁੰਦਾ, ਫਿਰ ਵੀ ਉਹ ਉੱਥੇ ਰਹਿੰਦੇ ਆ। ਅੱਜ ਦੇ ਟਾਈਮ ਦੀ ਕਹਾਣੀ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਇਆ ਮੈਂ। ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਵੀ ਕੀ ਸਿਸਟਮ ਆ, ਕਿਵੇਂ ਯਾਰ ਦੋਸਤ ਦੀ ਭੈਣ ਦੇ ਨਾਲ ਉਹ ਗਦਾਰੀ ਕਰਦਾ, ਕਿਵੇਂ ਉਹਨੂੰ ਭਜਾ ਕੇ ਲੈ ਜਾਂਦਾ, ਬਾਅਦ ਵਿੱਚ ਯਾਰ ਦੋਸਤ ਦੋਨੇ ਮਿਲ ਕੇ ਉਸ ਨੂੰ ਖਤਮ ਕਰਦੇ ਆ ਦੁਨੀਆ ਤੋਂ। ਅੱਜ ਦੀ ਜਿਹੜੀ ਵੀਡੀਓ ਆ ਤੁਹਾਡੇ ਲਈ ਬਣਾਈ ਗਈ ਹੈ, ਕੁੜੀਆਂ ਲਈ ਤੇ ਮੁੰਡਿਆਂ ਲਈ ਜਿਹੜੇ ਆਪਣੀ ਯਾਰੀ ਦੇ ਵਿੱਚ ਗਦਾਰੀ ਕਰਦੇ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।